ਵਾਹਿਗੁਰੂ ਜੀ ਕੀ ਫਤਿਹ। ਆਸ ਕਰਦਾ ਕਿ ਸਾਰੇ ਸੱਜਣ ਮਿੱਤਰ, ਵੱਡੇ ਛੋਟੇ ਜਿਹੜੇ ਸਤਿਕਾਰਯੋਗ ਨੇ, ਚੜ੍ਹਦੀ ਕਲਾ 'ਚ ਹੀ ਹੋਣਗੇ ਤੇ ਪ੍ਰਮਾਤਮਾ ਕਿਰਪਾ ਕਰੇ, ਚੜ੍ਹਦੀ ਕਲਾ ਵਿੱਚ ਹੀ ਰੱਖਣ। ਅੱਜ ਵਿਚਾਰ ਕਰਨੀ ਆ ਕਿ ਜੂਨ ਦਾ ਮਹੀਨਾ, ਜੂਨ ਦੇ ਮਹੀਨੇ ਦੇ ਵਿੱਚ 6 ਜੂਨ ਨੂੰ ਹਰਿਮੰਦਰ ਸਾਹਿਬ ਤੇ ਕਾਂਗਰਸ ਸਰਕਾਰ ਨੇ ਅਟੈਕ ਕੀਤਾ ਸੀ ਔਰ ਇਸੇ ਮਹੀਨੇ ਦੇ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ 376 ਬੰਦੇ ਜਿਹੜੇ ਗ੍ਰਿਫਤਾਰ ਕਰਕੇ ਜੋਧਪੁਰ ਜੇਲ੍ਹ ਵਿੱਚ ਗਏ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦਾ ਅਹਿਮ ਹਿੱਸਾ ਜੇਲ੍ਹਾਂ ਵਿੱਚ ਗੁਜ਼ਾਰਿਆ। ਅੱਜ ਆਪਾਂ ਉਹਨਾਂ ਦੀ ਗੱਲ ਕਰਨੀ ਆ ਤੇ ਨਾਲੇ ਮੈਂ ਮੀਤ ਪ੍ਰਧਾਨ ਆ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਤੇ ਮੰਥਨ ਵੀ, ਜਿਹੜੀ ਹਾਰ ਹੋਈ ਆ, ਉਹਦਾ ਕਾਰਨ ਵੀ ਵੇਖਣਾ ਕਿ ਕਿਉਂ ਹੋਈ ਆ। ਉਹ ਇਸ ਤਰ੍ਹਾਂ ਹੋਈ ਕਿ ਕੁਛ ਜਿਹੜੇ ਸਾਡੇ ਹੀ ਬੰਦੇ, ਜਿਨ੍ਹਾਂ ਨੇ ਸਾਰਿਆਂ ਬੰਦਿਆਂ ਨੂੰ ਗਲਵੱਕੜੀ ਵਿੱਚ ਲੈ ਕੇ ਤੁਰੇ ਹੀ ਨਹੀਂ, ਆਪੋ ਆਪਣਾ ਉੱਲੂ ਸਿੱਧਾ ਕਰਨ ਦੇ ਵਿੱਚ ਲੱਗੇ ਰਹੇ, ਕਿਸੇ ਦੇ ਨਾਲ ਕੋਈ ਇਨਸਾਫ ਹੋਇਆ ਹੀ ਨਹੀਂ। ਪਰਸੋਂ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੱਤਰ ਸਾਹਿਬ ਨੂੰ ਮਿਲਿਆ, ਉਹਨਾਂ ਦੇ ਧਿਆਨ ਵਿੱਚ ਲਿਆਂਦਾ ਤੇ ਨਾਲ ਹੀ ਮੈਂ ਉਹਨਾਂ ਨੂੰ ਇੱਕ ਬੇਨਤੀ ਕੀਤੀ ਕਿ ਮੈਂ ਸ਼੍ਰੋਮਣੀ ਗੁਰਦੁਆਰਾ ਕਮੇਟੀ ਦੇ ਉੱਤੇ ਕੋਈ ਦੋਸ਼ ਨਹੀਂ ਲਾਉਂਦਾ। ਕਮੇਟੀ ਨੇ ਬਹੁਤ ਵਧੀਆ ਕੰਮ ਕੀਤਾ, ਬਹੁਤ ਵਧੀਆ ਤਰੀਕੇ ਨਾਲ ਕੰਮ ਕੀਤਾ ਵਾ, ਪਰ ਹੁਣ ਸ਼੍ਰੋਮਣੀ ਕਮੇਟੀ ਨੂੰ ਤੇ ਨਹੀਂ ਨਾ ਪਤਾ ਕਿ ਜਿਹੜੇ ਜੋਧਪੁਰੀਆਂ ਨੇ ਅੱਗੇ ਬੰਦੇ ਲਾਏ ਸੀ, ਉਹਨਾਂ ਨੇ ਕੀ ਕੀਤਾ। ਸੋ ਇਸ ਕਰਕੇ ਬੇਨਤੀ ਹੈ ਕਿ 7 ਤਰੀਕ ਨੂੰ ਮੈਂ ਸਕੱਤਰ ਸ਼੍ਰੋਮਣੀ ਕਮੇਟੀ ਨੂੰ ਇੱਕ ਮੰਗ ਪੱਤਰ ਦਿੱਤਾ। ਇਹਦੇ ਵਿੱਚ ਮੈਂ ਕਿਹਾ ਜੀ, ਜੋਧਪੁਰੀਆਂ ਦੇ ਬੱਚਿਆਂ ਨੂੰ ਨੌਕਰੀਆਂ ਨਹੀਂ ਮਿਲੀਆਂ ਔਰ ਸਕੱਤਰ ਸਾਹਿਬ ਨੇ ਵੀ ਮੈਨੂੰ ਪੂਰਨ ਵਿਸ਼ਵਾਸ ਦਿੱਤਾ ਕਿ ਜਿਨ੍ਹਾਂ ਨੂੰ ਨੌਕਰੀਆਂ ਨਹੀਂ ਮਿਲੀਆਂ, ਉਹਨਾਂ ਨੂੰ ਨੌਕਰੀਆਂ ਮਿਲ ਜਾਣਗੀਆਂ। ਚਲੋ ਸਾਡੇ ਕੋਲ ਵੀ ਰਿਕਾਰਡ ਆ। ਮੈਂ ਕਿਹਾ ਜੀ, ਜੀ ਸਦਕੇ ਵੇਖੋ। ਔਰ ਜਦੋਂ ਆਪਾਂ ਇਸ ਗੱਲ ਵੱਲ ਜਾਈਏ, ਵੇਖੀਏ ਤੇ ਬਹੁਤ ਹੀ ਦੁਖੀ ਨੇ ਜੋਧਪੁਰੀਏ ਸਿੰਘ। ਮੇਰੇ ਕੋਲ ਚਾਰ ਬੰਦਿਆਂ ਦੇ ਨਾਂ ਆ ਗਏ ਜੇ। ਇੱਕ ਭਗਵੰਤ ਸਿੰਘ ਜੋਧਪੁਰੀਆ ਝੰਡੇ ਪਿੰਡ ਤੋਂ, ਦੂਸਰਾ ਸਵਰਨ ਸਿੰਘ ਜੰਮੂ ਤੋਂ, ਦਲੀਪ ਸਿੰਘ ਜੰਮੂ ਤੋਂ, ਲਾਹੌਰਾ ਸਿੰਘ ਇਹ ਹਰਿਆਣੇ ਤੋਂ, ਤੇ ਹੋਰ ਵੀ ਇੱਥੇ ਅੰਮ੍ਰਿਤਸਰ ਦੇ ਵਿੱਚ 5-10 ਬੰਦੇ ਨੇ ਜਿਹੜੇ ਮੇਰੇ ਸੰਪਰਕ ਦੇ ਵਿੱਚ ਆ ਤੇ ਜਿਨ੍ਹਾਂ ਨੇ ਮੈਨੂੰ ਕਾਗਜ਼ ਦਿੱਤੇ ਤੇ ਮੈਂ ਲੈ ਵੀ ਰਿਹਾ ਔਰ ਉਹਨਾਂ ਦੇ ਨਾਲ ਸੰਪਰਕ ਵੀ ਕਰਾਂਗਾ। ਤੇ ਜਿਨ੍ਹਾਂ ਦੇ ਬੱਚਿਆਂ ਨੂੰ ਨਹੀਂ ਨੌਕਰੀਆਂ ਮਿਲੀਆਂ, ਉਹਨਾਂ ਦੇ ਬੱਚਿਆਂ ਨੂੰ ਨੌਕਰੀਆਂ ਸ਼੍ਰੋਮਣੀ ਕਮੇਟੀ ਵੱਲੋਂ ਮਿਲੇਗੀ। ਔਰ ਜਿਹੜੇ 376 ਬੰਦਿਆਂ ਦੇ ਵਿੱਚੋਂ 40 ਬੰਦਿਆਂ ਨੂੰ ਪੈਸੇ ਵੀ ਮਿਲੇ, ਨੌਕਰੀਆਂ ਮਿਲੀ, ਬੱਸਾਂ ਦੇ ਪਰਮਿਟ ਮਿਲੇ। ਔਰ ਇੱਕ ਹੋਰ ਆਪ ਜੀ ਦੇ ਧਿਆਨ ਵਿੱਚ ਲਿਆਉਣਾ ਚਾਹੁੰਦਾ ਕਿ ਜਿੱਦਾਂ ਉੱਚਾ ਪੁਲ ਉਤਰੀ ਹੈ, ਉਹ ਬਦਰੀਨਾਥ ਜਿਹੜਾ ਮੈਡੀਕਲ ਸਟੋਰ ਆ, ਉਹਦੇ ਸਾਹਮਣੇ ਵੀ ਗਵਰਨਰ ਸਾਹਿਬ ਵੱਲੋਂ ਜੋਧਪੁਰੀਆਂ ਨੂੰ ਦੁਕਾਨਾਂ ਅਲਾਟਮੈਂਟ ਕੀਤੀਆਂ ਸੀ। ਉਹ ਵੀ ਆਪਾਂ ਮਸਲਾ ਚੁੱਕਣਾ ਕਿ ਉੱਚੇ ਪੁਲ ਦੇ ਨਾਲ ਜਿਹੜੀਆਂ ਦੁਕਾਨਾਂ, ਉੱਥੇ ਜੋਧਪੁਰੀਆਂ ਨੂੰ ਦੁਕਾਨਾਂ ਅਲਾਟਮੈਂਟ ਕੀਤੀਆਂ ਜਾਣ। ਇਹ ਸਰਕਾਰ ਵੇਖੇ, ਕਿਉਂਕਿ ਜੇ ਇੱਕ ਨੂੰ ਦਿੱਤੀਆਂ ਤੇ ਫਿਰ ਸਾਰਿਆਂ ਨੂੰ ਦੇਣ ਹੋਈਆਂ ਅਲਾਟਮੈਂਟ ਦੁਕਾਨਾਂ। ਤੇ ਜਿਹੜੇ ਵੀਰਾਂ ਨੇ ਆਪਣੇ ਘਰ ਭਰ ਲਏ, ਉਹਨਾਂ ਨੂੰ ਮੁਬਾਰਕ। ਮਸਲਾ ਆ ਜਾਂਦਾ ਇੱਥੇ ਕਿ ਪਹਿਲੋਂ ਵੀ ਮੈਂ ਇੱਕ ਵਾਰੀ ਮੰਗ ਪੱਤਰ ਬਾਦਲ ਸਾਹਿਬ ਨੂੰ ਦਿੱਤਾ ਸੀ ਕਿ ਬਾਦਲ ਸਾਹਿਬ, 1984 ਵਿੱਚ ਜਿਹੜੇ 375 ਪਰਿਵਾਰ ਸੀ, ਅੱਜ ਹਜ਼ਾਰਾਂ ਦੀ ਗਿਣਤੀ ਵਿੱਚ ਚਲੇ ਗਏ ਨੇ। ਹਰ ਪਿੰਡ ਵਿੱਚ, ਹਰ ਸ਼ਹਿਰ ਵਿੱਚ, ਹਰ ਕਸਬੇ ਵਿੱਚ ਜਿਹੜੇ ਸਾਡੇ ਜੋਧਪੁਰੀਏ ਤੇ ਨਵੰਬਰ 1984 ਦੇ ਸਿੰਘ ਹੈਗੇ ਨੇ, ਔਰ ਅੱਜ ਉਹ ਕਿਤੇ ਨਾ ਕਿਤੇ ਅਕਾਲੀ ਦਲ ਤੋਂ ਕਿਨਾਰਾ ਵੀ ਕਰਦੇ ਨੇ। ਔਰ ਕਿਨਾਰਾ ਕਰਨ ਦਾ ਕਾਰਨ ਕੀ, ਉਹਨਾਂ ਦੇ ਮਨ ਦੇ ਵਿੱਚ ਰੋਸ ਹੈ ਕਿ ਸ਼੍ਰੋਮਣੀ ਕਮੇਟੀ ਨੇ ਨਾ ਸਾਨੂੰ ਨੌਕਰੀਆਂ ਦਿੱਤੀਆਂ ਤੇ ਨਾ ਸਾਡੀ ਕੋਈ ਮਦਦ ਕੀਤੀ। ਆ ਭਗਵੰਤ ਸਿੰਘ ਦਾ, ਜਿਹੜਾ ਜੋਧਪੁਰੀ ਦਾ ਮੁੰਡਾ, ਹੋਠੀਆਂ ਹਸਪਤਾਲੋਂ ਇਲਾਜ ਕਰਾਉਂਦਾ ਕਰਾਉਂਦਾ ਚਲੇ ਗਿਆ, ਕਿਉਂਕਿ ਪੈਸੇ ਉਹਦੇ ਕੋਲ ਹੈ ਨਹੀਂ ਸੀ। ਉਹਨਾਂ ਨੇ ਕਿਹਾ ਜੀ ਘਰੋਂ ਹੀ ਆਣ ਕੇ ਦਵਾਈ ਦਵੂਈ ਲੈ ਜਾਇਆ ਕਰੋ, ਇੱਥੇ ਤਾਂ ਤੁਸੀਂ ਜਿਹੜਾ ਖਰਚ ਨਹੀਂ ਜੇ ਚੁੱਕ ਸਕਦੇ। ਮੈਂ ਫਿਰ ਪਰਿਵਾਰ ਨੂੰ ਕਿਹਾ ਕੋਈ ਨਹੀਂ, ਆਪਾਂ ਬੇਨਤੀ ਕਰਦੇ ਹਾਂ ਪ੍ਰਧਾਨ ਸਾਹਿਬ ਨੂੰ। ਤੇ ਇਹਦੇ ਵਿੱਚ ਸ਼੍ਰੋਮਣੀ ਕਮੇਟੀ ਦੀ ਕੋਈ ਗਲਤੀ ਨਹੀਂ ਆ। ਮੈਂ ਸ਼੍ਰੋਮਣੀ ਕਮੇਟੀ ਦੇ ਬਰਖਲਾਫੀ ਨਹੀਂ ਕਰਦਾ। ਮੈਂ ਇਹ ਗੱਲ ਕਹਿਣਾ ਕਿ ਸ਼੍ਰੋਮਣੀ ਕਮੇਟੀ ਨੂੰ ਪਤਾ ਹੀ ਨਹੀਂ ਆ ਕਿ ਕਿਹੜੇ ਬੰਦਿਆਂ ਨੂੰ ਨੌਕਰੀ ਮਿਲੀ ਹੈ ਤੇ ਕਿਹੜੇ ਰਹਿ ਗਏ ਆ। ਤੇ ਜਿਹੜੇ ਬੱਚਿਆਂ ਨੂੰ ਨੌਕਰੀਆਂ ਨਹੀਂ ਮਿਲੀਆਂ ਜੋਧਪੁਰੀਆਂ ਨੂੰ, ਉਹ ਦਾਸ ਨਾਲ ਸੰਪਰਕ ਕਰਨ।
ਮੈਂ گل ਤੋਰੀ ਆ। ਜਿਨ੍ਹਾਂ ਬੱਚਿਆਂ ਨੂੰ ਨੌਕਰੀਆਂ ਨਹੀਂ ਮਿਲੀਆਂ, ਉਹਨਾਂ ਬੱਚਿਆਂ ਨੂੰ ਨੌਕਰੀਆਂ ਮਿਲਣਗੀਆਂ। ਔਰ ਰਹੀ ਜੋਧਪੁਰੀਆਂ ਦੇ ਕੇਸਾਂ ਦੀ ਗੱਲ, ਉਹ ਕੇਸ ਵੀ ਪਹਿਲ ਦੇ ਆਧਾਰ ਤੇ ਨਿਬੜੇਗਾ। ਕਾਰਨ ਪਤਾ ਕੀ ਸੀ? ਪਹਿਲੋਂ ਅਸੀਂ ਕਿਸੇ ਦੇ ਮੋਢੇ ਤੇ ਰੱਖ ਕੇ ਚਲਾਉਂਦੇ ਸੀ, ਕਿਸੇ ਦਾ ਆਸਰਾ ਤੱਕਦੇ ਸੀ, ਕਿਸੇ ਦੇ ਮਗਰ ਲੱਗਦੇ ਸੀ। ਔਰ ਜੋਧਪੁਰੀਆਂ ਦੀ ਇੰਨੀ ਲੁੱਟ ਖਸੁੱਟ ਹੋਈ ਆ, ਸਾਧ ਸੰਗਤ ਜੀ, ਚਾਰ ਪੰਜ ਬੰਦੇ ਆਗੂ ਲੱਗੇ ਆ, ਉਹਨਾਂ ਨੇ ਹਰ ਮੀਟਿੰਗ ਵਿੱਚ ਪੈਸੇ ਇਕੱਠੇ ਕਰਨੇ ਆ। ਦੇ ਦਿਓ 200-200 ਰੁਪਈਆ, ਦੇ ਦਿਓ 500-500 ਰੁਪਈਆ, ਅਸੀਂ ਕਾਰਵਾਈ ਕਰਨੀ ਆ। ਭਈ ਪੈਸੇ ਤੇ ਇਕੱਠੇ ਕਰਦੇ ਰਹੇ, ਪਤਾ ਨਹੀਂ ਕਾਰਵਾਈ ਕਾਹਦੀ ਕੀਤੀ ਏ, ਜਿਹਦਾ ਨਾ ਅੱਗਾ ਦੀਂਹਦਾ ਤੇ ਨਾ ਉਹਦਾ ਪਿੱਛੇ ਹੀ ਦੀਂਹਦਾ। ਸੋ ਜਿਨ੍ਹਾਂ ਨੇ ਆਪਣੇ ਘਰ ਭਰ ਲਏ ਆ, ਆਪਣੇ ਉੱਲੂ ਸਿੱਧੇ ਕਰ ਲਏ ਨੇ, ਉਹਨਾਂ ਨੂੰ ਮੁਬਾਰਕ। ਤੇ ਜਿਹੜੇ 325 ਪਰਿਵਾਰ ਨੇ ਜਿਨ੍ਹਾਂ ਦੇ ਬੱਚਿਆਂ ਨੂੰ ਨਹੀਂ ਨੌਕਰੀਆਂ ਮਿਲੀਆਂ, ਮੈਂ ਹੱਥ ਜੋੜ ਕੇ ਉਹਨਾਂ ਨੂੰ ਬੇਨਤੀ ਕਰਦਾ ਕਿ ਤੁਹਾਨੂੰ ਵੀ ਨੌਕਰੀਆਂ ਮਿਲਣਗੀਆਂ। ਆਪਾਂ ਪ੍ਰਧਾਨ ਸਾਹਿਬ ਕੋਲ ਬੜੇ ਅਦਬ ਸਤਿਕਾਰ ਨਾਲ ਜਾ ਕੇ ਮੰਗ ਰੱਖਾਂਗੇ ਔਰ ਸੁਣਦੇ ਵੀ ਆ, ਸੁਣਵਾਈ ਵੀ ਹੋਊਗੀ। ਤੁਹਾਨੂੰ ਇੱਕ ਬੇਨਤੀ ਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਡਟ ਕੇ ਸਾਥ ਦਿਓ। ਮੈਂ ਪਹਿਲੋਂ ਵੀ ਇੱਕ ਵਾਰੀ ਵੀਡੀਓ ਪਾਈ ਸੀ ਕਿ ਮਨ 'ਚ ਰੋਸ ਨਾ ਰੱਖਿਓ ਕਿ ਸਾਡੇ ਕੰਮ ਨਹੀਂ ਹੋਏ। ਕੰਮ ਤੇ ਚਲੋ ਸਾਰਿਆਂ ਦੇ ਹੁੰਦੇ, ਇੱਕ ਅੱਧਾ ਕੋਈ ਰਹਿ ਵੀ ਜਾਂਦਾ, ਕਿਸੇ ਨੂੰ ਅੱਗੋਂ ਮਿਲ ਗਿਆ, ਕਿਸੇ ਨੂੰ ਪਿੱਛੋਂ ਮਿਲ ਗਿਆ, ਤੇ ਕੰਮ ਤੇ ਸਾਰੇ ਦੇ ਹੋ ਜਾਂਦੇ ਆ। ਤੇ ਨੌਕਰੀਆਂ ਤੁਹਾਡੇ ਬੱਚਿਆਂ ਨੂੰ ਮਿਲ ਜਾਣਗੀਆਂ। ਜਿਹੜੇ ਵੀ ਮਸਲੇ ਆ, ਉਹ ਆਪਾਂ ਰਲ ਮਿਲ ਕੇ ਇਕੱਠੇ ਹੋਈਏ। ਮੈਂ ਸਾਰੇ ਬੰਦਿਆਂ ਨਾਲ ਸੰਪਰਕ ਕਰ ਰਿਹਾ, ਚਾਰ ਬੰਦੇ ਤੇ ਫਿਲਹਾਲ ਮੇਰੇ ਕੋਲ ਇੱਥੇ ਹਾਜ਼ਰ ਜਵਾਬ ਨੇ। ਤੇ ਕਈ ਮੈਨੂੰ ਦੱਸਿਆ ਕਈਆਂ ਨੇ ਕਿ ਫਲਾਨੇ ਪਿੰਡ ਵੀ ਆ ਜੀ, ਢਿਮਕੜੇ ਵੀ ਆ, ਉਹਨਾਂ ਬੰਦਿਆਂ ਵੀਰਾਂ ਨਾਲ ਮੈਂ ਸੰਪਰਕ ਕਰ ਰਿਹਾ। ਇਹ ਸਾਡੀ ਮਾਂ ਬੋਲੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਅਸੀਂ ਇਹਨੂੰ ਮਜ਼ਬੂਤ ਕਰਨਾ, ਇਹਨੂੰ ਇਹਦੇ ਨਾਲ ਜੋੜਨਾ, ਪਬਲਿਕ ਨੂੰ ਜੋੜਨਾ ਤੇ ਗਰੀਬਾਂ ਦੇ ਜਿਹੜੇ ਮਸਲੇ ਆ ਉਹ ਸਾਡੇ ਜੋਧਪੁਰੀਆਂ ਦੇ, ਉਹ ਵੀ ਬਾਦਲ ਸਾਹਿਬ ਨੂੰ ਬੇਨਤੀ ਕਰਾਂਗੇ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬੇਨਤੀ ਕਰਾਂਗੇ। ਪਰ ਸਭ ਤੋਂ ਵੱਡਾ ਦੁੱਖ ਹੁੰਦਾ ਕਿ ਜਿਹੜੇ ਸਾਡੇ ਹੀ ਸ਼੍ਰੋਮਣੀ ਕਮੇਟੀ ਦੇ ਵਿੱਚ ਕਈ ਆਗੂ ਚੰਗੇ ਚੰਗੀਆਂ ਪੋਸਟਾਂ ਤੇ, ਚੰਗੇ ਚੰਗੇ ਅਹੁਦਿਆਂ ਤੇ, ਜਿੱਦਾਂ ਸਾਡੇ ਜੋਧਪੁਰੀਏ ਸਿੰਘ ਆਏ ਸੀ, ਪਰ ਇਹਨਾਂ ਨੇ ਜੋਧਪੁਰੀਆਂ ਨੂੰ ਗਲਵੱਕੜੀ ਵਿੱਚ ਨਹੀਂ ਲਿਆ, ਕਿਸੇ ਦੇ ਦੁੱਖ ਸੁੱਖ ਵਿੱਚ ਭਾਈਵਾਲ ਨਹੀਂ ਹੋਏ। ਜਿਹਦੀ ਜਿਹਦੀ ਚੱਲੀ ਉਹਨੇ ਆਪਣੀ ਚਲਾ ਲਈ ਤੇ ਆਪਣੇ ਘਰ ਆਰਾਮ ਨਾਲ ਬਹਿ ਗਏ। ਅੱਜ 325 ਬੰਦੇ ਰੋ ਰਹੇ ਨੇ, ਉਹਨਾਂ ਦਾ ਕੌਣ ਵਾਲੀ ਵਾਰਸ ਆ? ਅੱਜ ਉਹ ਜੋਧਪੁਰੀਏ ਜਿਨ੍ਹਾਂ ਦੇ ਬੱਚਿਆਂ ਨੂੰ ਨੌਕਰੀਆਂ ਨਹੀਂ ਮਿਲੀਆਂ, ਜਿਨ੍ਹਾਂ ਨੇ ਆਪ ਨਹੀਂ ਕੀਤੀਆਂ। ਇੱਕ ਮਤਾ ਪਿਆ ਸ਼੍ਰੋਮਣੀ ਕਮੇਟੀ 'ਚ, ਕਿ ਜਿਨ੍ਹਾਂ ਨੇ ਨੌਕਰੀਆਂ ਨਹੀਂ ਕੀਤੀਆਂ, ਉਹਨਾਂ ਦੇ ਬੱਚਿਆਂ ਨੂੰ ਨੌਕਰੀਆਂ ਦੇਵਾਂਗੇ। ਔਰ ਬੜੇ ਪਰਿਵਾਰ ਨੇ ਜਿਨ੍ਹਾਂ ਨੇ ਨਾ ਆਪ ਨੌਕਰੀ ਕੀਤੀ, ਨਾ ਬੱਚਿਆਂ ਨੂੰ ਮਿਲੀ ਤੇ ਨਾ ਉਹਨਾਂ ਨੂੰ ਕੋਈ ਸਹੂਲਤ ਹੀ ਮਿਲੀ। ਤੇ ਹਰ ਸਾਲ ਬਾਅਦ ਦਰਬਾਰ ਸਾਹਿਬ, ਅਕਾਲ ਤਖਤ ਸਾਹਿਬ ਤੇ 6 ਜੂਨ ਨੂੰ ਬੜਾ ਤਗੜਾ ਪ੍ਰੋਗਰਾਮ ਹੁੰਦਾ। ਇਸੇ ਤਰ੍ਹਾਂ ਨਵੰਬਰ 1984 ਵਾਲੇ ਵੀ ਰਹਿੰਦੇ ਨੇ, ਉਹ ਵੀ ਵਿਚਾਰੇ ਕਈਆਂ ਨੂੰ ਮਿਲ ਗਿਆ ਤੇ ਕਈ ਧੱਕੇ ਖਾਂਦੇ, ਕਈਆਂ ਨੂੰ ਕੁਛ ਨਹੀਂ ਮਿਲਿਆ। ਸੋ ਇਹ ਕੁਰਬਾਨੀ ਵਾਲੇ ਪਰਿਵਾਰ ਨੇ, ਇਹ ਤੇ ਸੋਚੋ, ਇਹਨਾਂ ਦਾ ਵੀ ਕੋਈ ਬਾਂਹ ਫੜੋ, ਇਹਨਾਂ ਦੇ ਵੱਲ ਵੇਖੋ, ਜੋਧਪੁਰੀਆਂ ਵੱਲ। ਕਈ ਤੇ ਆਪੋ ਆਪਣੇ ਉਹਨਾਂ ਦਾ ਇੱਕ ਦਾਇਰਾ ਸੀ ਕਿ ਮੇਰਾ ਕੰਮ ਹੋ ਗਿਆ, ਮੈਂ ਕਿਸੇ ਕੋਲ ਕੀ ਲੈਣਾ। ਪਹਿਲੀ ਗੱਲ ਤੇ ਸੀ ਕਿ ਹਰਮਿੰਦਰ ਸਿੰਘ ਗਿੱਲ ਨੇ ਕਿਹਾ ਸੀ ਕਿ ਜਿਹੜੇ ਕੈਪਟਨ ਕੋਲ ਕੇਸ ਖੜਿਆ ਸੀ ਕਿ ਜਿਹੜੇ ਬੰਦੇ ਨੇ ਕੇਸ ਨਹੀਂ ਕੀਤੇ, ਅਸੀਂ 5-5 ਲੱਖ ਰੁਪਈਆ ਜੋ ਸੈਸ਼ਨ ਨੇ ਫੈਸਲਾ ਕੀਤਾ, ਤੁਹਾਨੂੰ ਪੈਸੇ ਦਵਾਵਾਂਗੇ ਵਿਦ ਵਿਆਜ। ਉਹ ਵੀ ਨਹੀਂ ਮਿਲੇ, ਉਹ ਵੀ ਟਾਲਤਾ। ਜਿਹੜੇ ਐਮਐਲਏ ਬਣ ਗਏ, ਉਹ ਘਰ 'ਚ ਬਹਿ ਗਏ, ਜਿਹੜੇ ਮੈਂਬਰ ਸ਼੍ਰੋਮਣੀ ਕਮੇਟੀ ਬਣ ਗਏ, ਉਹ ਘਰ 'ਚ ਬਹਿ ਗਏ। ਬਈ ਸਾਰੇ ਜੋਧਪੁਰੀ ਤੇ ਨਹੀਂ ਨਾ ਬਣੇ, ਸਿਰਫ 40 ਬੰਦੇ ਜਿਹੜੇ ਰੱਜੇ ਪੁੱਜੇ ਨੇ ਤੇ 325 ਬੰਦੇ ਰੋਂਦੇ ਨੇ। ਮੈਂ ਉਹਨਾਂ ਨੂੰ ਕਹਿਣਾ ਕਿ ਜਿੱਥੇ ਜਿੱਥੇ ਵੀ ਤੁਸੀਂ ਵੀਰੋ ਬੈਠੇ ਜੇ, ਜਿਹੜੇ ਜਿਹੜੇ ਪਿੰਡ 'ਚ ਬੈਠੇ, ਤੁਸੀਂ ਤਕੜੇ ਹੋਵੋ, ਸ਼੍ਰੋਮਣੀ ਅਕਾਲੀ ਦਲ ਦੇ ਹੱਕ ਵਿੱਚ ਜਨਤਾ ਨੂੰ ਲਾਮਬੱਧ ਕਰੋ। ਗੁਰੂ ਰਾਮਦਾਸ ਨੇ ਕਿਰਪਾ ਕੀਤੀ ਹੈ ਤੁਹਾਡੇ ਵੀਰ ਦੇ ਉੱਤੇ ਕਿ ਅਕਾਲੀ ਦਲ ਦੇ ਵਿੱਚ ਆਪਾਂ ਨੂੰ ਸੇਵਾ ਕਰਨ ਦਾ ਮੌਕਾ ਮਿਲਿਆ ਔਰ ਆਪਾਂ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਤੇ ਆਪਣੇ ਮਸਲੇ ਜਿਹੜੇ ਆ, ਉਹ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮਿਲ ਕੇ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਮਿਲ ਕੇ ਔਰ ਸਰਦਾਰ ਗੁਲਜ਼ਾਰ ਸਿੰਘ ਰਣੀਕੇ ਸਾਹਿਬ, ਜਿਨ੍ਹਾਂ ਦੀ ਬਦੌਲਤ ਸੇਵਾ ਦਾ ਮੌਕਾ ਮਿਲਿਆ, ਉਹਨਾਂ ਨੂੰ ਮਿਲ ਕੇ ਆਪਾਂ ਆਪਣੇ ਮਸਲੇ ਹੱਲ ਕਰਾ ਲਾਂਗੇ। ਤੇ ਤਗੜੇ ਹੋਵੋ, ਗਾਂਹ ਫਿਰ ਇਲੈਕਸ਼ਨ ਹੋਣੀ ਹੈ। ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਈ ਉੱਚ ਅਧਿਕਾਰੀਆਂ ਦੇ ਚਾਰ ਚਾਰ ਪੰਜ ਪੰਜ ਬੰਦੇ ਲੱਗੇ ਆ, ਮੈਨੂੰ ਪਤਾ ਸਾਰਿਆਂ ਦਾ। ਮੈਂ ਕਿਸੇ ਤੇ ਕਿੰਤੂ ਪਰੰਤੂ ਨਹੀਂ ਕਰਦਾ। ਮੈਂ ਕਹਿੰਦਾ ਕਿ ਜਿਨ੍ਹਾਂ ਨੂੰ ਨਹੀਂ ਮਿਲੀ, ਜਿਨ੍ਹਾਂ ਨੂੰ ਨਹੀਂ ਮਿਲੀ ਨੌਕਰੀ, ਨਾ ਜਿਨ੍ਹਾਂ ਨੇ ਆਪ ਕੀਤੀ, ਨਾ ਉਹਨਾਂ ਦੇ ਬੱਚਿਆਂ ਨੂੰ ਮਿਲੀਆਂ, ਉਹਨਾਂ ਨੂੰ ਨੌਕਰੀਆਂ ਦਿਓ, ਹੱਕ ਬਣਦਾ, ਮਤਾ ਪਿਆ। ਤੇ ਕਿਸੇ ਨਾਲ ਧੱਕੇਸ਼ਾਹੀ ਨਾ ਕਰੋ।
ਸਾਰਿਆਂ ਨੂੰ ਜਿਹੜਾ ਬਣਦਾ ਹੱਕ ਦਿੱਤਾ ਜਾਏ ਤੇ ਆਪਾਂ ਸਾਰੇ ਹੀ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀਆਂ ਆਉਣ ਵਾਲੀਆਂ ਚੋਣਾਂ ਵਿੱਚ ਅਕਾਲੀ ਦਲ ਦਾ ਹੱਥ ਮਜ਼ਬੂਤ ਕਰੀਏ, ਅਕਾਲੀ ਦਲ ਨੂੰ ਮਜ਼ਬੂਤ ਕਰੀਏ, ਸ਼੍ਰੋਮਣੀ ਕਮੇਟੀ ਨੂੰ ਮਜ਼ਬੂਤ ਕਰੀਏ। ਉਹ ਤਾਂ ਹੋਊਗੀਆਂ ਜੇ ਆਪਾਂ ਸਾਰਿਆਂ ਨੂੰ ਗਲਵੱਕੜੀ 'ਚ ਲੈ ਕੇ ਤੁਰੇ, ਨਹੀਂ ਤੇ ਲਾਂਭਲੀਆਂ ਪਾਰਟੀਆਂ ਜਿਹੜੀਆਂ ਉਹ ਇਸ ਚੀਜ਼ ਦਾ ਬੈਨੀਫਿਟ ਚੁੱਕਦੀਆਂ ਵਾ, ਲੋਕਾਂ ਨੂੰ ਗੁੰਮਰਾਹ ਕਰਦੀਆਂ। ਆਪਾਂ ਗੁੰਮਰਾਹ ਨਾ ਹੋਈਏ, ਆਪਾਂ ਸਾਰੇ ਇਕੱਠੇ ਹੋਈਏ ਔਰ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਵਿੱਚ ਪ੍ਰਚਾਰ ਕਰੀਏ, ਲਾਮਬੰਦ ਕਰੀਏ। ਔਰ ਜਿਨ੍ਹਾਂ ਨੂੰ ਵੀਰਾਂ ਨੂੰ ਨਹੀਂ ਕੁਛ ਮਿਲਿਆ, ਉਹ ਦਾਸ ਨਾਲ ਸੰਪਰਕ ਵੀ ਕਰ ਸਕਦਾ। ਮੇਰਾ ਨੰਬਰ ਆ 8437121976। ਹੋਰ ਵੀਰੋ, ਚਾਰ ਬੰਦਿਆਂ ਦੇ ਨਾਂ ਮੇਰੇ ਕੋਲ ਆਏ ਜੇ। ਭਗਵੰਤ ਸਿੰਘ ਜੋਧਪੁਰੀ, ਪਿੰਡ ਝੰਡੇ ਬਟਾਲੇ ਲਾਗੇ, ਤੇ ਸਵਰਨ ਸਿੰਘ ਜੰਮੂ, ਉਹਦਾ ਮੁੰਡਾ ਪਰਮਿੰਦਰ ਸਿੰਘ। ਸਵਰਨ ਸਿੰਘ ਤੇ ਵਿਚਾਰਾ ਪੂਰਾ ਹੋ ਗਿਆ, ਕੇਸ ਨੂੰ ਵੇਂਹਦਾ ਵੇਂਹਦਾ ਹੀ। ਨਾ ਵਿਚਾਰੇ ਨੂੰ ਨੌਕਰੀ ਮਿਲੀ, ਨਾ ਕੇਸ, ਨਾ ਬੱਚੇ ਨੂੰ ਨੌਕਰੀ। ਔਰ ਬੱਚਾ ਦਿਹਾੜੀ ਕਰ ਰਿਹਾ ਜੇ, ਇਹ ਵੀ ਗੱਲ ਜੇ, ਮਜ਼ਦੂਰੀ ਕਰ ਰਿਹਾ। ਦੂਸਰਾ ਦਲੀਪ ਸਿੰਘ, ਨਾ ਉਹਨੂੰ ਕੁਛ ਮਿਲਿਆ, ਨਾ ਉਹਦੇ ਬੱਚੇ ਨੇ ਨੌਕਰੀ ਕੀਤੀ, ਉਹ ਵੀ ਧੱਕੇ ਖਾ ਰਿਹਾ। ਸੋ ਐਸੇ ਬੜੇ ਪਰਿਵਾਰ ਨੇ, ਉਹ ਪਰਿਵਾਰਾਂ ਨੂੰ ਆਪਾਂ ਨਾਲ ਲੈ ਕੇ ਚੱਲਣਾ। ਤਗੜੇ ਹੋਵੋ, ਰਲ ਮਿਲ ਕੇ ਆਪਾਂ ਆਪਣੇ ਮਸਲੇ ਹੱਲ ਕਰਾਈਏ। ਔਰ ਮਸਲੇ ਹੱਲ ਕਰਾਉਣ ਵਾਸਤੇ ਬਹੁਤ ਹੀ ਜ਼ਰੂਰੀ ਆ ਕਿ ਅਸੀਂ ਅਕਾਲੀ ਦਲ ਨੂੰ ਮਜ਼ਬੂਤ ਕਰੀਏ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮਜ਼ਬੂਤ ਕਰੀਏ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੱਥ ਮਜ਼ਬੂਤ ਕਰੀਏ ਤੇ ਜਿਹੜੇ ਲੋਕ ਵਿਰੋਧਤਾ ਕਰਦੇ ਅਕਾਲੀ ਦਲ ਦੀ, ਸ਼੍ਰੋਮਣੀ ਕਮੇਟੀ ਦੀ, ਉਹਨਾਂ ਦਾ ਮੂੰਹ ਤੋੜਵਾਂ ਜਵਾਬ ਦਈਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।